ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੋ, ਰਫਤਾਰ ਹਮੇਸ਼ਾ ਬਣਾਉਂਦੀ ਹੈ ਕਿਸੇ ਨਾ ਕਿਸੇ ਨੂੰ ਸ਼ਿਕਾਰ। ਜੀ ਹਾਂ, ਰਫਤਾਰ ਦੇ ਉੱਤੇ ਸਾਨੂੰ ਹਮੇਸ਼ਾ ਕਾਬੂ ਰੱਖਣਾ ਚਾਹੀਦਾ ਹੈ। ਅਸੀਂ ਚਾਹੇ ਟੂ ਵੀਲਰ ਚਲਾ ਰਹੇ ਹੋਈਏ ਜਾਂ ਫੋਰ ਵੀਲਰ, ਜੇਕਰ ਅਸੀਂ ਆਪਣੀ ਰਫਤਾਰ ਦੇ ਉੱਤੇ ਕਾਬੂ ਨਹੀਂ ਰੱਖਦੇ ਤਾਂ ਅਸੀਂ ਕਿਸੇ ਵੀ ਵੇਲੇ ਇੱਕ ਵੱਡੇ ਹਾਦਸੇ ਦਾ ਸ਼ਿਕਾਰ ਹੋ ਸਕਦੇ ਹਾਂ। ਹਾਲ ਹੀ ਦੇ ਵਿੱਚ ਕੁਝ ਅਜਿਹੀਆਂ ਹੀ ਦੋ ਘਟਨਾਵਾਂ ਵਾਪਰੀਆਂ। ਪਹਿਲੀ ਘਟਨਾ ਲੁਧਿਆਣਾ ਦੇ ਸਿੱਧੂਵਾਲ ਨਹਿਰ ਦੀ ਹੈ, ਜਿੱਥੇ ਇੱਕ ਤੇਜ਼ ਰਫਤਾਰ ਗੱਡੀ ਆ ਕੇ ਡਿਵਾਈਡਰ ਦੇ ਨਾਲ ਟਕਰਾਈ ਤੇ ਸਿੱਧੀ ਨਹਿਰ 'ਚ ਜਾ ਡਿੱਗੀ। ਅਤੇ ਦੂਸਰੀ ਘਟਨਾ ਰੋਪੜ ਦੀ ਹੈ, ਜਿੱਥੇ ਇੱਕ ਬੇਕਾਬੂ ਟਰੱਕ ਸੜਕ ਉੱਤੇ ਚੱਲਦਾ ਚੱਲਦਾ ਇੰਨੀ ਕੀ ਬੁਰੀ ਤਰ੍ਹਾਂ ਗਿਰਿਆ ਕਿ ਡਿੱਗਦਾ ਡਿੱਗਦਾ ਇੱਕ ਗੱਡੀ ਨੂੰ ਵੀ ਥੱਲੇ ਦੱਬ ਗਿਆ ਤੇ ਮੌਕੇ ਤੇ ਹੀ ਇੱਕ ਵਿਅਕਤੀ ਦੀ ਮੌਤ ਹੋ ਗਈ। ਜੇਕਰ ਅਸੀਂ ਆਪਣੀ ਰਫਤਾਰ ਦੇ ਉੱਤੇ ਕਾਬੂ ਕਰ ਲਈਏ, ਜੇਕਰ ਅਸੀਂ ਕੋਈ ਨਸ਼ਾ ਕੀਤੇ ਬਿਨਾਂ ਡਰਾਈਵਿੰਗ ਕਰੀਏ, ਤਾਂ ਕਿਤੇ ਨਾ ਕਿਤੇ ਸਾਡੀਆਂ ਜ਼ਿੰਦਗੀਆਂ ਆਪ ਅਜਿਹੇ ਹਾਦਸਿਆਂ ਤੋਂ ਬਚੀਆਂ ਰਹਿਣਗੀਆਂ, ਸਾਡੇ ਟੱਬਰ ਦੁੱਖ ਝੇਲਣ ਤੋਂ ਬਚੇ ਰਹਿਣਗੇ। ਗੁਰੂ ਪਿਆਰਿਓ, ਇਹ ਹਾਦਸੇ ਵੇਖ ਕੇ ਇੱਕ ਵਾਰ ਤੁਹਾਡੀ ਵੀ ਰੂਹ ਤਾਂ ਜ਼ਰੂਰ ਕੰਬੀ ਹੋਵੇਗੀ। ਇਸ ਲਈ ਅਸੀਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਕੋਈ ਵੀ ਵਾਹੀਕਲ ਚਲਾਉਂਦੇ ਹੋ, ਚਾਹੇ ਜਿੱਥੇ ਮਰਜ਼ੀ ਜਾਣ ਦੀ ਜਿੰਨੀ ਵੀ ਕਾਹਲੀ ਕਿਉਂ ਨਾ ਹੋਵੇ, ਰਫਤਾਰ ਉੱਤੇ ਹਮੇਸ਼ਾ ਕਾਬੂ ਰੱਖੋ। ਕਦੇ ਵੀ ਗੱਡੀ ਜਾਂ ਟੂ ਵੀਲਰ ਇੰਨਾ ਤੇਜ਼ ਨਾ ਚਲਾਓ ਕਿ ਤੁਸੀਂ ਕਿਸੇ ਅਣਸੁਖਾਵੀ ਘਟਨਾ ਦਾ ਸ਼ਿਕਾਰ ਹੋ ਜਾਵੋ, ਕਿਉਂਕਿ ਸਾਨੂੰ ਗੱਡੀ ਚਲਾਉਂਦੇ ਹੋਏ, ਟੂ ਵੀਲਰ ਚਲਾਉਂਦੇ ਹੋਏ, ਫਾਸਟ ਡਰਾਈਵਿੰਗ ਕਰਦੇ ਹੋਏ ਇਹ ਗੱਲ ਕਦੇ ਨਹੀਂ ਭੁੱਲਣੀ ਚਾਹੀਦੀ ਕਿ ਅਸੀਂ ਇਕੱਲੇ ਨਹੀਂ ਹਾਂ, ਸਾਡੀ ਜ਼ਿੰਦਗੀ ਦੇ ਨਾਲ ਹੋਰ ਕਿੰਨੀਆਂ ਜ਼ਿੰਦਗੀਆਂ ਜੁੜੀਆਂ ਨੇ। ਜੇਕਰ ਸਾਨੂੰ ਕੁਝ ਹੁੰਦਾ ਹੈ ਤਾਂ ਆਖਿਰ ਖੂਨ ਦੇ ਹੰਝੂ ਪੂਰਾ ਪਰਿਵਾਰ ਰੋਏਗਾ। ਤੇ ਕਈ ਵਾਰ ਤਾਂ ਅਜਿਹਾ ਹੁੰਦਾ ਹੈ ਕਿ ਘਰ ਦਾ ਇੱਕੋ ਇੱਕ ਕਮਾਊ ਜੀ ਹੁੰਦਾ ਹੈ ਤੇ ਉਹ ਵੀ ਅਜਿਹੇ ਹਾਦਸੇ ਦਾ ਸ਼ਿਕਾਰ ਹੋ ਪਰਮਾਤਮਾ ਨੂੰ ਪਿਆਰਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਪਰਿਵਾਰ ਲਾਚਾਰ ਹੋ ਲੋਕਾਂ ਸਾਹਮਣੇ ਭੀਖ ਤੱਕ ਮੰਗਣ ਤੱਕ ਤੇ ਮਜਬੂਰ ਹੋ ਜਾਂਦਾ ਹੈ। ਇਸ ਲਈ ਗੁਰੂ ਪਿਆਰਿਓ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਕਦੇ ਵੀ ਰਫਤਾਰ ਦੇ ਨਾਲ ਨਾ ਖੇਡਿਓ, ਹਮੇਸ਼ਾ ਗੱਡੀਆਂ ਧੀਮੀ ਰਫਤਾਰ ਦੇ ਵਿੱਚ ਚਲਾਇਓ, ਕਦੇ ਕਿਸੇ ਨੂੰ ਓਵਰਟੇਕ ਕਰਕੇ ਪਹਿਲਾਂ ਪਹੁੰਚਣ ਦੀ ਕੋਸ਼ਿਸ਼ ਨਾ ਵਿਖਾਇਓ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।